ਪੂਰੇ ਪੰਜਾਬ ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ ਸਰ ਇੱਥੇ ਅੱਜ ਪਹੁੰਚਦੇ ਕਸਟੋ ਸਭ ਕੀ ਵਾਰਦਾਤ ਹੋਈ ਜੀ ਇੱਥੇ ਅੱਜ ਇੱਕ ਮੌਕੇ ਤੇ ਆਏ ਆਂ ਜੀ ਇੱਥੇ ਸਾਨੂੰ ਮੈਸੇਜ ਆਇਆ ਵੀ ਇੱਥੇ ਕਿਸੇ ਦਾ ਜਿਹੜਾ ਵਾ ਮਰਡਰ ਹੋ ਗਿਆ ਵਾ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਇੱਥੇ ਬੰਦਾ ਇੱਕ ਜਿਹੜਾ ਵਾ ਕਿਰਚੋ ਵੱਜੀ ਸੀ ਉਹਦੇ ਤੇ ਉਹ ਮਰਤਕ ਪਿਆ ਸੀਗਾ ਠੀਕ ਹੈ ਇੱਥੇ ਮੌਕੇ ਤੇ ਪਹੁੰਚ ਕੇ ਹੁਣ ਜਿਹੜੀ ਹੈ ਤਸਦੀਕ ਕਰ ਰਹੇ ਆਂ ਜੋ ਵੀ ਹਾਲਾਤ ਪਾਏਗੇ ਉਨੇ ਮੁਤਾਬਕ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਿਓ ਕਾਰਵਾਰ ਵਾਲਨਾਂ ਤੇ ਇੱਕ ਨਾਮ ਲਿਆ ਜਾ ਰਿਹਾ ਵੀ ਸਾਨੂੰ ਇਹਨੇ ਧਮਕੀਆਂ ਦਿੱਤੀਆਂ ਸੀ। ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਵਾ ਇਹ ਤਫਤੀਸ਼ ਕਰ ਰਹੇ ਆ ਤਫਤੀਸ਼ ਦੇ ਦੌਰਾਨ ਜੋ ਵੀ ਤੱਤ ਸਾਹਮਣੇ ਆਏ ਉਹਦੇ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜਤਨਾਮ ਸਿੰਘ ਸਾਹਿਬ ਜੀ ਕਿਹੜਾ ਪਿੰਡ ਜੀ? ਕਟਕਿਆ ਜੀ। ਕੀ ਗੱਲਬਾਤ ਹੋਈ ਆ ਜੀ? ਸਰ ਸਾਨੂੰ ਦੇ ਇਤਰਾਫ ਫੋਨ ਕੇ ਨੇ ਕੀਤਾ ਵੀ ਕਟਕੀ ਦਾ ਮੁੰਡਾ ਆ ਗੱਲਬਾਤ ਹੋ ਗਈ ਆ ਤੇ ਉੱਥੇ ਇਨਸੀਡੈਂਟ ਹੋ ਗਿਆ ਕੀ ਗੱਲ ਹੋਈ ਆ? ਆਹ ਜਦੋਂ ਆਏ ਤੇ ਇਹ ਦੇਖਿਆ ਤੇ ਦਿਲ ਦੇ ਵਿੱਚ ਥੁਰੀਆਂ ਵੱਜੀਆਂ ਕੀ ਨਾ ਜਿਹਦੇ ਥੁਰੀਆਂ ਵੱਜੀਆਂ ਤੇ ਮੰਗਾ ਮੰਗਾ ਦੇ ਸਿੱਧੇ ਨਾਂ ਦਾ ਪਤਾ ਨਹੀਂ ਜੀ ਰੋਡਵੇ ਦੇ ਵਿੱਚ ਡਰਾਈਵਰੀ ਕਰਦਾ ਇਹ ਪੰਜਾਬ ਰੋਡਵੇ ਦੀ ਉੱਥੇ ਬੱਤ ਲਾ ਕੇ ਫਿਰ ਸਿੱਧਾ ਗਦੇ ਨੂੰ ਆਣ ਡਿਆ ਤੇ ਇੱਥੇ ਆਣ ਕੇ ਆਹ ਕੰਮ ਹੋ ਗਿਆ ਕੀ ਕੰਮ ਹੋਇਆ ਇਹ ਇਹੋ ਦੇ ਕਰਜ਼ਾਂ ਵੱਜੀਆਂ ਦੇ ਦੀ ਮੌਕੇ ਦੇ ਮੌਦ ਹੋਈ ਹੈ ਜਿਹੜੀ ਜਗ੍ਹਾ ਜੇ ਆਹ ਕੋਟ ਆ ਪਿੰਡ ਪੈਂਦਾ ਜੀ ਕੀ ਕੀ ਲੱਗਦਾ ਤੁਹਾਨੂੰ ਤੁਹਾਨੂੰ ਇਹੋ ਲੱਗਦਾ ਵੀ ਸਾਨੂੰ ਪਹਿਲੋਂ ਸਾਡੇ ਦੇ ਇਹਦੇ ਭਰਾ ਤੇ ਦੇ ਮਿਰਤੇ ਨਾ ਕਰਪੂਰਾ ਜ਼ਿਲ੍ਹੇ ਦੇ ਨਜ਼ਾਇਰ ਪਰਚਾ ਕਰਾਤਾ ਜੀ ਇਹਦੇ ਉਹ 302 ਦਾ ਰਾਈ ਨਾਮਾ ਕਰ ਲੋ ਜੋ ਇਹਦੇ ਡੈਡੀ ਐ ਇਹ ਤੋਂ 4-5 ਸਾਲ ਪਹਿਲਾਂ ਘੜਕੇ ਵਾਲੀ ਪੰਚਾਇਤ ਮਨਦੀਪ ਸਿੰਘ ਨੇ ਇਹਦੀ ਮੌਤ ਕਰਤੀ ਇਹਦੇ ਡੈਡੀ ਦੀ ਜੀ ਕੀ ਮੰਗ ਕਰਦੀ ਮੰਗੇ ਅਸੀਂ ਇਹੋ ਕਰਦੇ ਆ ਕਿ ਉਹ ਜਿਹੜੇ ਕਾਰਨ ਲੰਗੇ ਹੋਣੇ ਚਾਹੀਦੇ ਆ ਤੇ ਮਨਦੀਪ ਜਦੋਂ ਇਹਦਾ ਪਿਓ ਮਾਰਿਆ ਤੇ ਇਹਨਾਂ ਮੜਕੇ ਸਾਨੂੰ ਆਖਿਆ ਜੇ ਨਹੀਂ ਰਾਈ ਨਾਮਾ ਕਰਦਾ ਤੇ ਅਸੀਂ ਤੁਹਾਡਾ ਫੇਰ ਬੰਦਾ ਮਾਰ ਦੇਣਾ ਕੀ ਨਾ ਦੰਦਲਾ ਬਣਾ ਤਰਸੇਮ ਸਿੰਘ ਜੀ ਕੀ ਗੱਲ ਬਾਤ ਹੋਈ ਇੱਥੇ ਜੀ ਆਹੀਂ ਤਰਨ ਤਰਨ ਤੋਂ ਆਉਣਦੇ ਆ ਜੀ ਤੇ ਇੱਥੇ ਹੀ ਵੇਖਿਆ ਇੱਕ ਮੋਟਰਸਾਈਕਲ ਡਗਾ ਤੇ ਬਾਬੇ ਪਨਾਰੀ ਦੀ ਜਗ੍ਹਾ ਲੱਗੇ ਤੇ ਅਸੀਂ ਰੋਕੇ ਵੇਖਿਆ ਤੇ ਲੱਗ ਇੱਕ ਬੰਦਾ ਪਿਆ ਵਾ ਐਂ ਤੱਕ ਵੀ ਪੈਸੇ ਚਲੋ ਕਿਤੇ ਲੇਪਿਆ ਹੋਊਗਾ ਤੇ ਉਹਦੋਂ ਮੰਨ ਲਵੀ ਉਹਦੀ ਜਿਤਨਾ ਉਹ ਦੰਦਲ ਪਈ ਸੀਗੀ ਤੇ ਸਾਹ ਬੜੇ ਔਖੇ ਔਖੇ ਆਉਣ ਦੇ ਸੀਗੇ ਅਹੀਂ ਆਪਣੀ ਗੱਡੀ ਚੋਂ ਪਾਣੀ ਪੂਣੀ ਕੱਢਿਆ ਪਾਇਆ ਉਹਦੀ ਦੰਦਲੂ ਦੀ ਤੋੜੀ ਉਹ ਮੁਰਗੇ ਸਾਡੇ ਹੱਥਾਂ ਦੇ ਵਿੱਚ ਹੀ ਦੰਮ ਤੋੜ ਗਿਆ ਲਾਗੇ ਅਸੀਂ ਗੁਰਦਰ ਵਾਲੇ ਸਿੰਘ ਹੀ ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਵੀ ਆਏ ਬਾਹਰ ਮੁਰਗੇ ਫੇਰ ਅਸੀਂ ਉਹਦਾ ਮੋਬਾਈਲ ਕੱਢ ਕੇ ਵੀ ਸ਼ਾਇਦ ਇਹਦੇ ਆਪਣਾ ਕਰੀਏ ਪਰਿਵਾਰ ਨੂੰ ਟੈਲੀਫੋਨ ਉਹਨੂੰ ਲੋਕ ਲੱਗਾ ਹੈਗਾ ਫਿਰ ਮਗਰੋਂ ਉਹਦਾ ਆਇਡੈਂਟੀਟੀ ਕਾਰਡ ਮਿਲ ਪਿਆ ਆਪਣਾ ਉਧਾਰ ਕਾਰਡ ਮਿਲ ਗਿਆ ਉਹ ਤੋਂ ਪਤਾ ਲੱਗਾ ਫਿਰ ਅਸੀਂ ਐਂਬੂਲੈਂਸ ਨੂੰ ਟੈਲੀਫੋਨ ਕੀਤਾ ਥਾਣੇ ਟੈਲੀਫੋਨ ਕੀਤਾ ਸਾਰਿਆਂ ਨੂੰ ਕੀਤਾ ਤੇ ਉਹਨਾਂ ਜੀਰ ਨੂੰ ਫਿਰ ਉਹਦੇ ਪਰਿਵਾਰਕ ਮੈਂਬਰਾਂ ਦਾ ਪਤਾ ਲੱਗ ਗਿਆ ਆ ਗਏ ਉਹਨਾਂ ਜੀਰ ਨੂੰ ਉਹਦੀ ਜਿਹੜੀ ਡੈਥ ਹੋ ਗਈ ਡੈਥ ਹੋ ਚੁੱਕੀ ਹੈ ਹਾਂਜੀ ਕਿਨਾ ਤਾਂ ਮੇਰਾ ਨਾਮ ਜਗਜੀਤ ਸਿੰਘ ਪਿੰਡ ਘੜਕਾ ਸੀਲ ਤੇ ਜ਼ਿਲ੍ਹਾ ਤਰਨਤਾਰਨ ਤੇ ਜੀ ਡੈਥ ਵੀ ਤੁਹਾਡਾ ਕੀ ਲੱਗਦਾ ਮੇਰਾ ਬ੍ਰਦਰ ਮੇਰੇ ਤੋਂ ਵੱਡਾ ਗਰਮੀਤ ਸਿੰਘ ਕੀ ਕੰਮ ਕਰਦਾ ਸੀ ਇਹ ਡਰਾਈਵਰੀ ਕਰਦਾ ਸੀ ਇਹ ਪ੍ਰਾਈਵੇਟ ਲੱਗਾ ਸੀ ਇੱਥੇ ਤਰਨਤਾਰਨ ਦੀ ਪੂਜਤ ਤੇ ਉਧਰੋਂ ਚੱਲਦਾ ਮੈਂ ਚੱਲਣਾ अच्छा तो किद्दा है पता लगा कि कतली वजह हड्डे ने पहला डैडी दा कत्ल होया हुन्नी च पंचायत ते पर्चा होई ते ओ ਸਾਡੇ ਤੇ ਕਾਫੀ ਦਬਾਅ ਬਣਾਉਂਦੇ ਸੀ ਭਰਾਇ ਨਾਮਾ ਕਰ ਲੋ ਇਹ ਉਹਨਾਂ ਨੇ ਸਾਡੇ ਤੇ ਪਰਚਾ ਕਰਾਇਆ ਉਧਰ ਹੁਣ ਥੋੜੇ ਪਹਿਲਾਂ 6 ਮਹੀਨੇ ਪਈ ਭਰਾਇ ਨਾਮਾ ਕਰ ਲੋ ਤੇ ਉਹੀ ਅਸੀਂ ਕੀਤਾ ਨਹੀਂ ਭੀ ਪਰਚਾ ਝੂਠਾ ਕਰਾਇਆ ਸਾਡੇ ਤੇ ਬਾਅਦ ਚ ਇਥੇ ਇਨਕੁਆਰੀ ਚਲਦੀ ਉਹ ਸਰਪੰਚ ਮਨਦੀਪ ਸਿੰਘ ਦੇ ਖਿਲਾਫ ਮੇਰੇ ਮੇਰੇ ਲੋ ਉੱਥੇ ਵੀ ਉਹਨੇ ਮੈਨੂੰ ਧੋਖੇ ਦਿੱਤੇ ਉਹਨਾਂ ਨੇ ਜਾਇਜ਼ ਪੈਸੇ ਖਾਦੇ ਪਿੰਡ ਦੇ ਨੇ ਰੇ ਗਾ ਦੇ ਕੀ ਮੰਗ ਕਰਦੇ ਹੁਣ ਇਨਸਾਫ ਦੀ ਮੰਗ ਕਰਦੇ ਆ ਵੀ ਸਖਤ ਤੋਂ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਜਾਂਚ ਪੂਰੀ ਮੁਕੰਮਲ ਕਰਕੇ ਉਹਨਾਂ ਤੇ ਕਾਰਵਾਈ ਕੀਤੀ